ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਵੀਰੋ। ਰੱਬ ਅੱਗੇ ਅਰਦਾਸ ਕਰੋ ਕਿ ਕਿਸੇ ਵੀ ਵੀਰ ਦਾ ਕੋਈ ਵੀ ਜਾਨੀ ਨੁਕਸਾਨ ਨਾ ਹੋਇਆ ਹੋਵੇ। ਘਰ-ਬਾਰ, ਖੇਤੀ ਸਭ ਕੁਝ ਹੌਲੀ-ਹੌਲੀ ਬਣ ਜਾਊਗਾ, ਪਰ ਜੇ ਜਾਨੀ ਨੁਕਸਾਨ ਹੋਵੇ ਤਾਂ ਉਹਦੀ ਕੋਈ ਭਰਪਾਈ ਨਹੀਂ ਹੁੰਦੀ। ਦੇਖੋ, ਸਾਨੂੰ ਸ਼ੁਕਰ ਕਰਨਾ ਚਾਹੀਦਾ ਵਾਹਿਗੁਰੂ ਦਾ ਕਿ ਸਾਨੂੰ ਪੰਜਾਬ 'ਚ ਜਨਮ ਦਿੱਤਾ ਹੈ ਤੇ ਧੰਨ ਗੁਰੂ ਨਾਨਕ ਦੇਵ ਜੀ ਨੇ ਆਪਣੀ ਗੋਦ ਵਿੱਚ ਰੱਖਿਆ ਹੈ। ਕੋਈ ਵੀ ਇਨਸਾਨ ਭੁੱਖਾ ਨਹੀਂ ਸੌਂਦਾ। ਸਾਨੂੰ ਸਬਰ ਕਰਨਾ ਆਉਣਾ ਚਾਹੀਦਾ ਹੈ। ਇੱਕ ਵਾਰ ਹੈਤੀ ਦੇਸ਼ ਵੱਲ ਦੇਖ ਲਓ, ਇੰਨੀ ਗਰੀਬੀ ਹੈ, ਉੱਥੋਂ ਦੇ ਲੋਕ ਮਿੱਟੀ ਦੀ ਰੋਟੀ ਬਣਾ ਕੇ ਨਮਕ ਨਾਲ ਖਾਂਦੇ ਆ। ਉਹ ਵਿਚਾਰੇ ਰੋਟੀ ਨੂੰ ਵੀ ਤਰਸਦੇ ਆ। ਜੇ ਰੱਬ ਉੱਥੇ ਜਨਮ ਦੇ ਦਿੰਦਾ, ਫੇਰ ਜ਼ਰਾ ਸੋਚੋ। ਟਾਈਮ ਹਮੇਸ਼ਾ ਮਾੜੇ ਵੱਲ ਦੇਖ ਕੇ ਨਿਕਲਦਾ, ਨਾ ਕਿ ਤਕੜੇ ਵੱਲ। ਕੋਈ ਗੱਲ ਨਹੀਂ, ਸਾਨੂੰ ਮਾਣ ਹੈ ਕਿ ਅਸੀਂ ਪੰਜਾਬ ਦੇ ਜਾਏ ਹਾਂ। ਪੰਜਾਬ ਡਿੱਗਿਆ ਹੈ, ਹਾਰਿਆ ਨਹੀਂ। ਦੇਖੋ, ਕਈ ਲੋਕ ਕਹਿੰਦੇ ਚਮਤਕਾਰ ਨਹੀਂ ਹੁੰਦੇ, ਪਰ ਪੰਜਾਬ 'ਚ ਹੜ੍ਹ ਆਇਆ ਤੇ ਬਾਬਾ ਨਾਨਕ ਆਪ ਪੰਜਾਬ ਨਾਲ ਖੜ੍ਹ ਗਿਆ, ਸੇਵਾ ਦਾ ਢੇਰ ਲਾ ਤਾ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਅੱਜ ਦੇ ਟਾਈਮ ਵਿੱਚ, ਉਹ ਵੀ ਕਲਯੁਗ ਦਾ ਹੈ, ਤੇ ਕੋਈ ਕਿਸੇ ਨੂੰ ਪੈਸਾ ਦੇ ਸਕਦਾ ਹੈ? ਪਰ ਨਹੀਂ, ਪੰਜਾਬ ਤੇ ਗੁਰੂਆਂ ਦੀ ਐਨੀ ਕਿਰਪਾ ਹੈ ਕਿ ਸੰਗਤ ਨੇ ਲੰਗਰ ਦਾ ਵੀ ਹੜ੍ਹ ਲਿਆ ਤਾ। ਤੇ ਕੀ ਇਹ ਚਮਤਕਾਰ ਨਹੀਂ ਧੰਨ ਗੁਰੂ ਨਾਨਕ ਦੇਵ ਜੀ ਦਾ? ਤੁਸੀਂ ਇੱਕ ਹੋਰ ਗੱਲ ਦੱਸੋ, ਹੜ੍ਹ ਹਿਮਾਚਲ ਵਿੱਚ ਵੀ ਆਏ ਆ, ਕੋਈ ਇੱਕ ਵੀਡੀਓ ਵੀ ਆਈ ਹੈ? ਕੋਈ ਲੰਗਰ ਲਾਇਆ ਹੋਵੇ? ਕਿਸੇ ਇੱਕ ਜਣੇ ਨੇ ਇੱਕ ਵਾਰ ਵੀ ਇਹ ਕਿਹਾ ਹੋਵੇ ਕਿ ਸਾਨੂੰ ਨਹੀਂ ਲੋੜ ਕਿਸੇ ਦੀ, ਅਸੀਂ ਸਾਰ ਲਾਂਗੇ? ਤੇ ਪੰਜਾਬ ਚੜ੍ਹਦੀ ਕਲਾ ਦਾ ਗੱਲ ਕਰ ਰਿਹਾ ਹੈ ਤੇ ਕਹਿ ਰਿਹਾ ਸਾਡੇ ਭਰਾ ਪੰਜਾਬੀ ਨਾਲ ਹੈ। ਸਾਡੇ ਭੈਣ ਭਰਾ ਪੰਜਾਬੀ ਵਿਦੇਸ਼ਾਂ 'ਚ ਬੈਠੇ ਆ ਤੇ ਉਹ ਜਦੋਂ ਕਹਿ ਦਿੰਦੇ ਆ ਕਿ ਫਿਕਰ ਨਹੀਂ ਕਰਨਾ, ਸੱਚ ਜਾਣਿਓ ਮਨ ਭਰ ਆਉਂਦਾ ਹੈ। ਪਰ ਉਹ ਵੀ ਕੀ ਕਰਨ, ਫਿਕਰ ਕਰਦੇ ਆ ਪੰਜਾਬ ਦਾ। ਸਾਨੂੰ ਲੋੜ ਨਹੀਂ ਕਿਸੇ ਹੋਰ ਦੀ, ਬਾਬਾ ਨਾਨਕ ਹੈ ਸਾਡੇ ਨਾਲ। ਤੇ ਪੰਜਾਬੀਆਂ ਨੇ ਦੇਖ ਲਓ ਨੇਰੀਆਂ ਲਿਆ ਤੀਆਂ, ਹੋਰ ਗੁਰੂ ਕਿਵੇਂ ਪ੍ਰਤੱਖ ਹੋਵੇ? ਤੁਸੀਂ ਬਹੁਤ ਕਰਮਾਂ ਵਾਲੇ ਹੋ ਜੋ ਪੰਜਾਬ 'ਚ ਜੰਮੇ ਹੋ, ਕਿਸਮਤ ਵਾਲੇ ਹੋ। ਪੰਜਾਬ 'ਚ ਜਨਮ ਲੈਣਾ ਕੋਈ ਸਵਰਗ ਤੋਂ ਘੱਟ ਨਹੀਂ, ਪਰ ਸਾਡੀ ਨੇੜ ਦੀ ਨਿਗਾਹ ਘੱਟ ਹੈ, ਸਾਨੂੰ ਦੂਰ ਜ਼ਿਆਦਾ ਦਿਸਦਾ ਹੈ। ਵਾਹਿਗੁਰੂ ਮਿਹਰ ਕਰੇ।